ਹੈ ਇਹਨਾਂ ਨੂੰ ਸ਼ਰਮ ਚਾਹੀਦੀ ਆ। ਕੀ ਕਰੀਏ ਅਸੀਂ ਇਹੋ ਜਿਹੀ ਸਰਕਾਰ ਦਾ? ਦੱਸੋ ਨਾ। ਹੈਂ? ਸਾਡੇ ਬੰਦੇ ਨਹੀਂ ਸੇਫ, ਸਾਡੇ ਬੱਚੇ ਨਹੀਂ ਸੇਫ ਹੈਗੇ। ਹੈ।
ਬਚਾਅ, ਕੋਈ ਗੱਲ ਨਹੀਂ, ਖੜਿਆ ਹਸਪੀਟਲ ਖੜਿਆ, ਬਚਾਅ।
ਨਹੀਂ, ਦੋਵਾਂ ਦਾ ਬਚਾ ਚਾਚੀ।
ਮੈਂ ਵੇਖਣਾ ਵਾ, ਮੈਨੂੰ ਲੈ।
ਮੇਰੀ ਗੱਲ ਸੁਣੋ, ਦੁਕਾਨ ਦੇ ਅੱਗੇ ਖਲੋਤੇ ਰਹੋ।
ਥੋੜਾ ਪਿੱਛੇ ਚੱਲ, ਮੈਂ
ਕਿਹਦੇ ਕਿਹਦੇ ਲੱਗੀ ਮੋਟਰ?
ਦੋਵਾਂ ਦੇ ਲੱਗੀ ਆ। ਇੱਥੇ ਲੱਗੀ ਮੋਢੇ ਤੇ।
ਲਵਲੀ ਭਾਜੀ ਦੇ? ਲਵਲੀ ਭਾਜੀ ਦੇ। ਕੌਣ ਆਏ ਬੰਦੇ?
ਪਤਾ ਨਹੀਂ, ਇਹੋ ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ।
ਕਿੰਨੇ ਜਣੇ ਆਏ?
ਚਾਰ ਜਾਣੇ ਆਏ ਭਾਜੀ, ਚਾਰ ਜਾਣੇ।
ਚਾਰ ਜਣੇ।
ਆ ਖੋਲ, ਆ ਠਾ ਖੋਲ। ਕਿੰਨੇ ਜਣੇ
ਚਾਰ ਜਾਣੇ ਆਏ ਭਾਜੀ ਸਾਡੇ ਪਿੱਛੇ ਬਾਈਪਾਸ ਤੋਂ, ਉਹਨਾਂ ਨੇ ਗੱਡੀ ਲਾਈ ਆ।
ਕਿੱਥੋਂ, ਕਿਹੜੇ ਬਾਈਪਾਸ?
ਆਪਣੇ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਤੋਂ।
ਹਾਂ।
ਸਾਡੇ ਪਿੱਛੇ ਗੱਡੀ ਲਾਈ ਆ ਪਹਿਲਾਂ ਉਹਨੂੰ।
ਤੁਸੀਂ ਕੀਤੇ ਹੋ?
ਆਪਾਂ ਆਹੀ ਗੱਡੀ ਦੇ ਸੀ।
ਹਾਂ।
ਹਾਂਜੀ, ਸਾਡੇ ਕੋਲ ਸਮਾਨ ਸੀ।
ਕੌਣ ਕੌਣ ਸੀ?
ਆਪਾਂ ਮੈਂ ਤੇ ਵੀਰ ਬਸ, ਆਪਾਂ ਇਕੱਲੇ ਸੀ।
ਤੁਹਾਡੇ ਮਗਰ ਲਾਈ?
ਹਾਂਜੀ, ਸਾਡੇ ਮਗਰ ਲੱਗੀ ਆ ਜੀ।
ਤੇ ਫਿਰ ਇੱਥੇ ਗੋਲੀ ਕਿਸ ਤਰ੍ਹਾਂ ਚੱਲੀ?
ਇੱਥੇ ਆਪਾਂ ਗੱਡੀ ਇੱਥੇ ਲਾ ਕੇ ਖਿਲਾਰੀ ਆ, ਉਹ ਵੀ ਉਹਨਾਂ ਨੂੰ ਮਗਰ
ਉਹਨਾਂ ਨੇ ਸਾਡੇ ਪਿੱਛੇ ਆਏ ਖਿਲਾਰਤੀ ਇੱਥੇ।
ਉਹਨਾਂ ਕੋਲ ਕਿਹੜੀ ਗੱਡੀ ਸੀ?
ਉਹ ਸਵਿਫਟ ਸੀ।
ਅੱਛਾ।
ਹਾਂਜੀ ਹਾਂਜੀ।
ਤੇ ਉਹ ਲੱਗੀ ਹੁਣ ਕਿਹਦੇ ਕਿਹਦੇ ਗੋਲੀ?
ਲੱਗੀ ਪ੍ਰਿੰਸ ਭਾਈ ਦੇ, ਲਵਲੀ ਭਾਈ, ਉਹਨਾਂ ਦੀ ਲੱਗੀ ਆ।
ਪ੍ਰਿੰਸ ਭਾਈ ਦੇ, ਲਵਲੀ?
ਹਾਂਜੀ, ਲਵਲੀ ਭਾਈ ਦੇ।
ਕਿ- ਕਿੰਨੇ ਫਾਇਰ ਹੋਏ?
ਫੈਰ ਦਾ ਪਤਾ ਨਹੀਂ ਜੇ।
ਕਿੰਨੇ?
ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੀਆਂ ਤਸਵੀਰਾਂ ਨੇ, ਜਿੱਥੇ ਕਿ ਬੀਤੀ ਰਾਤ ਜਿਹੜਾ ਸੁਨਿਆਰੇ ਦਾ ਕੰਮ ਕਰਦੇ ਹੋਏ ਦੋ ਭਰਾਵਾਂ ਦੇ ਉੱਪਰ ਜਿਹੜੀ ਫਾਇਰਿੰਗ ਹੋਣ ਦੀ ਘਟਨਾ ਜਿਹੜੀ ਉਹ ਸਾਹਮਣੇ ਆਈ ਹੈ। Punjab ਦੇ ਵਿੱਚ ਹਰ ਦਿਨ ਅਜਿਹੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਕਦੇ ਕਿਸੇ ਵਪਾਰਕ ਸੰਸਥਾ ਦੇ ਉੱਪਰ ਜਿਹੜੀ ਫਾਇਰਿੰਗ ਹੋ ਜਾਂਦੀ ਹੈ, ਕਦੇ ਕਿਸੇ ਕਲਾਕਾਰ ਦੇ ਘਰ ਦੇ ਉੱਪਰ ਜਿਹੜੀ ਉਹ ਫਾਇਰਿੰਗ ਹੋ ਜਾਂਦੀ ਹੈਗੀ, ਕਦੇ ਅ, ਕਿਸੇ ਜਿਹੜਾ ਆਮ ਵਿਅਕਤੀ ਦੇ ਉੱਪਰ ਜਿਹੜੀ ਉਹ ਫਾਇਰਿੰਗ ਹੋ ਜਾਂਦੀ ਹੈ, ਕਦੇ ਕਿਸੇ ਖਿਡਾਰੀ ਦਾ ਕਤਲ ਤੱਕ ਹੋ ਜਾਂਦਾ ਹੈ। ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ Punjab ਦੇ ਵਿੱਚ ਸਾਹਮਣੇ ਆ ਰਹੀਆਂ ਨੇ। ਕਿਤੇ ਨਾ ਕਿਤੇ ਵਪਾਰਕ ਸੰਸਥਾਵਾਂ ਨੂੰ, ਵਪਾਰੀਆਂ ਨੂੰ, ਦੁਕਾਨਦਾਰੀ ਦਾ ਕੰਮ ਕਰਦੇ ਹੋਏ ਲੋਕਾਂ ਨੂੰ ਇਸ ਨੇ ਜਿਹੜਾ ਬੜੀ ਚਿੰਤਾ ਦੇ ਵਿੱਚ ਪਾਇਆ ਹੋਇਆ ਹੈਗਾ। ਲੋਕ ਹੁਣ ਆਪਣੀ ਵਪਾਰ ਨੂੰ ਲੈ ਕੇ ਤੇ ਆਪਣੀ ਜਾਨ ਨੂੰ ਲੈ ਕੇ ਹਮੇਸ਼ਾ ਹੀ ਚਿੰਤਾ ਦੇ ਵਿੱਚ ਰਹਿੰਦੇ ਨੇ। ਭਾਵੇਂ ਕਿ ਅਜਿਹੇ ਮਾਮਲਿਆਂ ਦੀਆਂ ਘਟਨਾਵਾਂ ਹੋਣ ਤੋਂ ਬਾਅਦ ਪੁਲਿਸ ਜਿਹੜੀ ਮੌਕੇ ਦੇ ਉੱਪਰ ਪਹੁੰਚ ਜਾਂਦੀ ਹੈ, ਤਫਤੀਸ਼ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ, ਪਰ ਜਿਹੜੇ ਨਤੀਜੇ ਨੇ ਉਹ ਲੋਕਾਂ ਨੂੰ ਨਿਰਾਸ਼ ਕਰ ਦਿੰਦੇ ਨੇ, ਕਿਉਂਕਿ ਨਤੀਜੇ ਆਉਣ ਦੇ ਵਿੱਚ ਜਿਹੜਾ ਉਹ ਸਮਾਂ ਬਹੁਤਾ ਲੱਗ ਜਾਂਦਾ ਹੈ। ਅਤੇ ਗੈਂਗਸਟਰਵਾਦ ਜੇ ਗੱਲ ਕਰੀਏ ਤਾਂ Punjab ਦੇ ਵਿੱਚ Punjab ਸਰਕਾਰ ਨੇ ਕਾਨੂੰਨੀ ਵਿਵਸਥਾ ਬਣਾਉਣ ਦੀ ਗੱਲ ਕੀਤੀ ਸੀ, ਪਰ ਹੁਣ ਜਿਸ ਤਰੀਕੇ ਨਾਲ Punjab ਦੇ ਜਿਹੜੇ ਹਾਲਾਤ ਉਹ ਬਣਦੇ ਜਾ ਰਹੇ ਨੇ, ਉਹ ਕਿਸੇ ਤੋਂ ਲੁਕੇ ਹੋਏ ਨਹੀਂ। ਸੋ ਇਹ ਤਸਵੀਰਾਂ ਕੁਝ ਅਲੱਗ ਹੀ ਜਿਹੜਾ ਬਿਆਨ ਕਰਦੀਆਂ ਨੇ ਕਿ ਕਿਸ ਤਰੀਕੇ ਨਾਲ ਸੁਨਿਆਰੇ ਦਾ ਕੰਮ ਕਰਦੇ ਹੋਏ ਭਰਾਵਾਂ ਦੇ ਉੱਪਰ ਜਿਹੜੀ ਉਹ ਫਾਇਰਿੰਗ ਹੁੰਦੀ ਹੈ। ਤੇ ਪਰਿਵਾਰ ਦੀ ਚਿੰਤਾ ਵੀ ਜਿਹੜੀ ਤੁਸੀਂ ਦੇਖ ਲਈ ਹੋਣੀ, ਪਰਿਵਾਰ ਨੇ ਵੀ ਜਿਹੜੀ ਇਸ ਨੂੰ ਲੈ ਕੇ ਚਿੰਤਾ ਜਿਹੜੀ ਉਹ ਪ੍ਰਗਟਾਈ ਹੈ। ਕੁਝ ਦਿਨ ਪਹਿਲਾਂ ਜਿਹੜਾ ਵਪਾਰਕ ਸੰਗਠਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ Punjab ਦਾ ਜਿਹੋ ਜਿਹਾ ਮਾਹੌਲ ਬਣਦਾ ਜਾਂਦਾ ਹੈਗਾ, ਸੋ।
Punjab ਦੇ ਵਿੱਚ ਜਿਹੜਾ ਵਪਾਰ ਕਰਨਾ ਜਿਹੜਾ ਉਹ ਮੁਸ਼ਕਲ ਹੁੰਦਾ ਜਾਂਦਾ ਹੈ। ਉਹ Punjab ਛੱਡ ਕੇ ਜਿਹੜੇ ਵਪਾਰੀ ਉਹ ਜਾ ਸਕਦੇ ਨੇ, Punjab ਦੇ ਵਿੱਚ ਉਹ ਵਪਾਰ ਨਹੀਂ ਕਰਨਗੇ। Punjab ਨਾਲੋਂ ਜ਼ਿਆਦਾ ਜਿਹੜਾ ਅੱਜ ਕੱਲ੍ਹ ਉਹਨਾਂ ਨੂੰ ਉੱਤਰ ਪ੍ਰਦੇਸ਼, ਜੋ ਕਦੇ ਗੈਂਗਸਟਰਾਂ ਦਾ ਗੜ੍ਹ ਮੰਨਿਆ ਜਾਂਦਾ ਸੀ, ਉਹ ਸੁਰੱਖਿਅਤ ਲੱਗਦਾ। ਭਾਵੇਂ ਕਿ ਹਰ ਮੁਮਕਿਨ ਕੋਸ਼ਿਸ਼ ਆਮ ਆਦਮੀ ਪਾਰਟੀ ਦੀ ਸਰਕਾਰ, Punjab ਦੇ ਮੁੱਖ ਮੰਤਰੀ bhagwant mann ਕਹਿੰਦੇ ਨੇ ਕਿ ਹਰ ਇੱਕ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ Punjab ਦੇ ਵਿੱਚ ਵਪਾਰ ਵਧਾਉਣ ਦੇ ਲਈ। ਤੇ ਸਵਾਲ ਇਹੀ ਉੱਠਦਾ ਹੈ ਕਿ ਇਸ ਤਰੀਕੇ ਨਾਲ ਹਰ ਰੋਜ਼ ਜਿਸ ਤਰੀਕੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਕਦੇ ਕਿਸੇ ਦੇ ਉੱਪਰ ਜਿਹੜੀ ਗੋਲੀ ਚੱਲ ਜਾਂਦੀ ਹੈ ਜਾਂ ਹਮਲਾ ਹੋ ਜਾਂਦਾ ਜਾਂ ਫਿਰ ਫਿਰੌਤੀ ਮੰਗੀ ਜਾਂਦੀ ਹੈ, ਕਿ ਇਸ ਤਰੀਕੇ ਦੇ ਨਾਲ ਜਿਹੜਾ Punjab ਦੇ ਵਿੱਚ ਵਪਾਰ ਨੂੰ ਉਹ ਵਾਧਾ ਜਿਹੜਾ ਮਿਲੇਗਾ ਜਾਂ ਫਿਰ ਵਪਾਰ ਜਿਹੜਾ ਉਹ Punjab ਦੇ ਵਿੱਚੋਂ ਘਟੇਗਾ। ਸੋ ਵੀਡੀਓ ਤੁਸੀਂ ਦੇਖ ਰਹੇ ਹੋਗੇ, ਮੌਕੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ ਹੋਇਆ, ਜਿਨ੍ਹਾਂ ਦੇ ਵੱਲੋਂ ਮਾਮਲੇ ਦੀ ਜਿਹੜੀ ਉਹ ਤਫਤੀਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਜਿਹੜੀ ਇਹ ਪੂਰੀ ਘਟਨਾ ਹੋਈ ਕਿਵੇਂ ਹੈ। ਅਤੇ ਜਿਹੜੇ ਤਿੰਨ ਵਿਅਕਤੀਆਂ ਬਾਰੇ ਦੱਸਿਆ ਜਾ ਰਿਹਾ ਕਿ ਗੱਡੀ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਅਤੇ ਤਾਬੜਤੋੜ ਜਿਹੜੀ ਫਾਇਰਿੰਗ ਆ ਉਹ ਕਰ ਦਿੰਦੇ ਨੇ। ਇੱਕ ਤਰੀਕੇ ਨਾਲ ਇਲਾਕੇ ਦੇ ਵਿੱਚ ਵੀ ਜਿਹੜਾ ਸਹਿਮ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਹੈਗਾ। ਹਾਲਾਂਕਿ ਜਿਹੜੀ ਪੂਰੀ ਗੱਲਬਾਤ ਹੈ ਉਹ ਖੁੱਲ੍ਹ ਕੇ ਸਾਹਮਣੇ ਨਹੀਂ ਆ ਸਕੀ ਕਿ ਕਿਸ ਦੇ ਚੱਲਦੇ ਜਿਹੜੀ ਫਾਇਰਿੰਗ ਜਿਹੜੀ ਉਹ ਕੀਤੀ ਗਈ ਹੈ, ਕੀ ਜਿਹੜੀ ਅੰਦਰਲੀ ਜਿਹੜੀ ਗੱਲਬਾਤ ਹੈਗੀ, ਸੋ ਉਸ ਦੇ ਬਾਰੇ ਜਿਹੜੀ ਹਾਲੇ ਤੱਕ ਕੋਈ ਜਾਣਕਾਰੀ ਜਿਹੜੀ ਉਹ ਸਾਹਮਣੇ ਨਿਕਲ ਕੇ ਨਹੀਂ ਆਈ। ਤੁਸੀਂ ਪਰਿਵਾਰ ਦਾ ਹਾਲ ਦੇਖ ਸਕਦੇ ਹੋਗੇ, ਤਸਵੀਰਾਂ ਦੇ ਵਿੱਚ ਤੁਹਾਨੂੰ ਪਰਿਵਾਰ ਜਿਹੜਾ ਉਹ ਨਜ਼ਰ ਆ ਰਿਹਾ ਹੋਊਗਾ, ਜਿੱਥੇ ਕਿ ਫਾਇਰਿੰਗ ਹੋਈ ਹੈਗੀ ਉਸ ਜਗ੍ਹਾ ਦੇ ਉੱਪਰ। ਪਿੱਛੇ ਜਵੈਲਰ ਸ਼ਾਪ ਵੀ ਤੁਹਾਨੂੰ ਨਜ਼ਰ ਆ ਰਹੀ ਹੋਊਗੀ, ਜਿੱਥੇ ਉਹਨਾਂ ਵਿਅਕਤੀਆਂ ਦੇ ਵੱਲੋਂ ਜਿਹੜੀ ਉਸ ਉਹਨਾਂ ਦੋ ਭਰਾਵਾਂ ਦੇ ਉੱਪਰ ਫਾਇਰਿੰਗ ਜਿਹੜੀ ਉਹ ਕੀਤੀ ਜਾਂਦੀ ਹੈ। ਸੋ ਮੌਕੇ ਦੇ ਉੱਪਰ ਪਹੁੰਚ ਕੇ Punjab ਪੁਲਿਸ ਦੇ ਵੱਲੋਂ ਆਪਣੀ ਤਫਤੀਸ਼ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਦੇਖਣਾ ਹੁਣ ਹੋਵੇਗਾ ਕਿ ਇਸ ਦਾ ਨਤੀਜਾ ਜਿਹੜਾ ਉਹ ਕਿੰਨੇ ਸਮੇਂ ਦੇ ਵਿੱਚ ਸਾਹਮਣੇ ਆਉਂਦਾ ਹੈਗਾ ਅਤੇ ਕਿੰਨੇ ਸਮੇਂ ਦੇ ਵਿੱਚ ਇਸ ਤਰੀਕੇ ਨਾਲ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਜਿਹੜੇ ਉਹ ਫੜੇ ਜਾਂਦੇ ਨੇ, ਪੁਲਿਸ ਉਹਨਾਂ ਨੂੰ ਜਿਹੜਾ ਕਾਬੂ ਕਰ ਪਾਉਂਦੀ ਹੈ। ਸੋ ਇੱਕ ਹਿਸਾਬ ਦੇ ਨਾਲ ਲੋਕਾਂ ਦੇ ਵਿੱਚ ਨਿਰਾਸ਼ਤਾ ਵੀ ਜਿਹੜੀ ਉਹ ਪਾਈ ਜਾਂਦੀ ਹੈ ਕਿ ਦੇ ਦੇਰ ਦੇ ਨਾਲ ਹੀ ਜਿਹੜਾ ਹੈਗਾ ਹੈਗਾ ਇਹਨਾਂ ਚੀਜ਼ਾਂ, ਇਹਨਾਂ ਘਟਨਾਵਾਂ ਦੇ ਵੱਲ ਜਿਹੜਾ ਉਹ ਧਿਆਨ ਦਿੱਤਾ ਜਾਂਦਾ ਹੈਗਾ। ਤਸਵੀਰਾਂ ਤੁਸੀਂ ਫਤਿਹਗੜ੍ਹ ਚੂੜੀਆਂ ਗੁਰਦਾਸਪੁਰ ਦੀਆਂ ਦੇਖ ਰਹੇ ਹੋਵੋਗੇ, ਜਿੱਥੇ ਕਿ ਸੁਨਿਆਰ ਦਾ ਕੰਮ ਕਰਦੇ ਦੋ ਭਰਾਵਾਂ ਦੇ ਉੱਪਰ ਬੀਤੀ ਰਾਤ ਜਿਹੜੀ ਗੋਲੀਬਾਰੀ ਕੀਤੀ ਗਈ ਹੈ। ਸਵਿਫਟ ਗੱਡੀ ਦੇ ਵਿੱਚ ਤਿੰਨ ਵਿਅਕਤੀ ਜਿਹੜੇ ਉਹ ਆਉਂਦੇ ਨੇ, ਉਹਨਾਂ ਦੇ ਵੱਲੋਂ ਗੋਲੀ ਗੋਲੀਬਾਰੀ ਜਿਹੜੀ ਉਹ ਕੀਤੀ ਜਾਂਦੀ ਹੈ।
ਸਾਰੀ ਗੱਲ ਦਾ ਜਿਹਨੂੰ ਪਤਾ ਉਹ ਮੈਨੂੰ ਦੱਸੋ।
ਜਿਹੜੇ ਗੱਡੀ ਤੇ ਆਏ ਨੇ ਹੁਣੇ ਹੀ, ਉਹ ਗਏ ਨੇ, ਉਹ ਕਹਿੰਦੇ ਜਿਨ੍ਹਾਂ ਨੂੰ ਗੋਲੀ
ਇਹਦਾ ਨਾਂ ਲਓ ਨਾ, ਕਿਹੜੇ ਆਏ ਜਿਹੜੇ ਗਏ।
ਲਵਲੀ ਲਵਲੀ ਜੁਲਸ ਵਾਲੇ ਦੇ ਉਹਨਾਂ ਦੇ ਜਿਹੜੇ ਬ- ਉਹਨਾਂ ਦੇ ਜਿਹੜੇ ਬੰਦੇ ਨੇ,
ਹਾਂ ਹਾਂ ਹਾਂ।
ਉਹਨਾਂ ਦੇ ਮਗਰ ਗੱਡੀ ਲੱਗੀ।
ਇਹ
ਕੋਈ ਬੰਦੇ ਅਣਜਾਣੇ ਬੰਦੇ, ਇਹ ਨਹੀਂ ਪਤਾ ਕਿੱਥੋਂ ਦੇ ਉਹ ਉਹਨਾਂ ਨੇ।
ਉਹ ਕਿਹੜੀ ਗੱਡੀ ਦੇ?
ਹਾਂਜੀ, ਗੱਡੀ ਪਾਸੀ ਸਾਹਿਬ ਕਿਹੜੀ ਗੱਡੀ ਤੇ ਆਏ ਬੰਦੇ?
ਉਹ ਕਿਹੜੀ ਗੱਡੀ ਤੇ ਜਿਹਦੇ ਮਗਰ ਆਈ ਗੱਡੀ? ਯਾਰ ਉਹ ਲਾ ਕੇ ਦੱਸੋ ਕੋਈ ਨਾ ਕੋਈ ਬਾਬੂ, ਆਓ ਸਾਰੇ।
ਉਹ ਕਿਹੜੀ ਗੱਡੀ, ਕੁਛ ਅੰਦਾਜ਼ਾ?
ਚਲੋ ਇੱਥੇ ਕੈਮਰੇ ਖੋਲੋ, ਪਤਾ ਲੱਗ ਹੀ ਜਾਣਾ ਗੱਡੀ
ਗੱਡੀ ਉਹਨਾਂ ਕੋਲ ਚਾਬੀ ਉਹਨਾਂ ਕੋਲ ਆ।
ਕੈਮਰੇ ਭਾਈ ਦੁਕਾਨ ਬੰਦ ਆ ਗਏ ਪਏ।
ਗੱਡੀ ਇੱਥੇ ਆ ਗਈ ਸੀਗੀ।
ਗੱਡੀ ਇੱਥੇ ਆਈ ਆ।
ਉਹ ਨਹੀਂ, ਜਿਹੜੀ ਉਹ ਮਗਰ ਆਈ ਗੱਡੀ।
ਆ ਪੀਜ਼ਾ ਪਲੱਸ ਵਾਲੇ ਦੀ ਗੱਡੀ ਭਜਾ ਕੇ ਲੈ ਗਏ ਉਹ, ਉਹਨਾਂ ਦੀ ਵੀ ਗੱਡੀ ਖੋਹ ਕੇ ਲੈ ਗਏ ਆ।
ਆਪਾਂ ਜਦੋਂ ਤੱਕ ਆਏ, ਫਾਇਰ ਹੋ ਚੁੱਕੇ ਸੀ ਪਹਿਲਾਂ। ਆਪਾਂ ਜਸਟ ਆ ਕੇ ਵੇਖਿਆ।
ਫਾਇਰ ਹੋਏ ਕਿੱਥੇ? ਅੰਦਰ ਹੋਏ ਕਿ ਬਾਹਰ ਹੋਏ?
ਦੇਖੋ, ਇੱਥੇ ਹੋਏ ਜੀ ਫਾਇਰ, ਇੱਥੇ ਹੀ ਫਾਇਰ ਹੋਏ ਜੀ।
ਇੱਥੇ ਵੇਖੋ ਕੋ ਥੱਲੇ ਵੇਖ ਲਓ ਜੀ। ਵੇਖੋ ਵੇਖੋ ਜਵਾਨ, ਆ ਵੇਖੋ, ਕੇਵਲ ਕੋਈ ਖੋਲ ਖਾਲ ਮਿਲ ਜੇ ਇੱਥੋਂ ਯਾਰ।
ਹੋਇਆ ਬੜਾ।
ਵੇਖੋ ਵੇਖੋ ਸਰ, ਜਰਾ ਚੰਗੀ ਤਰ੍ਹਾਂ ਕਿੱਥੇ ਕਰਕੇ ਹੈ
ਉੱਥੇ ਭਾਜੀ ਉੱਥੇ ਖੂਨ ਡੋਲਾ ਜੇ, ਖੂਨ ਡੋਲਾ।
ਇੱਕ ਉਹਨਾਂ ਦਾ ਕੱਪੜਾ ਕੁਪੜਾ ਸੇ ਡਿੱਗਿਆ ਹੋਇਆ ਜੀ।
ਉਹਨਾਂ ਦਾ।
ਹਾਂਜੀ, ਉਹ ਕੱਪੜਾ ਉੱਥੇ ਪਿਆ ਸੀ ਰੈੱਡ ਕਲਰ।
ਕਿੱਥੇ
ਐਸਾ ਫਤਿਹਗੜ੍ਹ ਚੂੜੀਆਂ ਸੁਨਿਆਰੇ ਬ੍ਰਦਰ ਤੇ ਫਾਇਰਿੰਗ ਹੋਈ ਹੈ ਜੀ।
ਅ, ਫਤਿਹਗੜ੍ਹ ਚੂੜੀਆਂ ਹੁਣੇ ਥੋੜੀ ਦੇਰ ਪਹਿਲੇ ਇੱਕ ਜਵੈਲਰਸ ਸ਼ਾਪ ਹੈ, ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ, ਜਿਹਦੇ ਚ ਅ, ਦੋ ਜਣੇ ਜਿਹੜੇ ਜ਼ਖਮੀ ਹੋਏ ਨੇ। ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਹਾਂ, ਵੈਰੀਫਾਈ ਕਰ ਰਹੇ ਹਾਂ। ਜੋ ਵੀ ਕ੍ਰਾਈਮ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਮੁਕੱਦਮਾ ਦਰਜ ਕਰ ਰਹੇ ਹਾਂ।
Thank you sir.
ਕੀ ਗੱਲ ਹੋਈ?
ਸਵਿਫਟ ਗੱਡੀ ਭਾਈ, ਪਿੱਛੋਂ ਗੱਡੀ ਲੱਗੀ, ਮੁੰਡੇ ਆਉਣ ਡੇ ਸੀ ਸਮਾਨ ਲੈ ਕੇ ਤੇ ਉਹ ਚਾਰ ਜਣੇ ਆਏ ਪਿੱਛੋਂ। ਹਾਂਜੀ।
ਤੇ ਐਚ ਆਰ ਨੰਬਰ ਗੱਡੀ ਜੀ ਤਿਰਾਸੀ ਅਠੱਤਰ ਨੰਬਰ।
ਤੇ ਅਹ, ਆਉਂਦਿਆਂ ਫਾਇਰਿੰਗ ਹੋ ਗਈ?
ਹਾਂਜੀ ਹਾਂਜੀ।
ਕਿਵੇਂ ਘਟਨਾ ਵਾਪਰੀ ਸਾਰੀ?
ਘਟਨਾ
ਕਿਸ ਤਰ੍ਹਾਂ ਹੋਇਆ ਸਾਰਾ?
ਨਾਲ ਅਣਜਾਣ ਬੰਦੇ ਸੀ ਭਾਈ, ਦੋ ਚਾਰ ਜਾਣੇ।
ਮਤਲਬ ਕਿ ਅਣਜਾਣੇ ਬੰਦਿਆਂ ਵੱਲੋਂ ਕੋਈ ਕਾਰਵਾਈ ਕੀਤੀ, ਮਤਲਬ ਲੁੱਟ ਖਸੁੱਟ ਦੇ ਚੱਕਰ ਵਿੱਚ ਆਏ ਹੋਏ ਸੀ, ਵਿੱਚ ਆਏ।
ਹਾਂਜੀ, ਲੁੱਟ ਖਸੁੱਟ ਚੱਕਰ ਆਏ ਦੋਵੇਂ ਜਾਣੇ, ਚਾਰ।
ਕੀ ਗੱਲ ਹੋਈ ਅੱਜ?
ਗੱਲ ਇਹ ਹੈ ਕਿ ਜਦੋਂ ਤੱਕ ਜਦੋਂ ਤੱਕ ਮੈਂ ਗਲੀ ਦੇ ਬਾਹਰ ਨਿਕਲਿਆ, ਉਦੋਂ ਤੱਕ ਤਾਂ ਫਾਇਰਿੰਗ ਹੋ ਚੁੱਕੀ ਸੀ ਪਹਿਲਾਂ ਹੀ, ਠੀਕ ਹੈ। ਤੇ ਜਦੋਂ ਮੈਂ ਇੱਥੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ, ਜਿਹੜੀ ਦੂਜੀ ਧਿਰ ਸੀ, ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਲਵਲੀ ਜੁਐਲਰਸ ਵਾਲਿਆਂ ਦੇ ਉੱਪਰ, ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਹੀ, ਠੀਕ ਹੈ। ਤੇ ਮੈਂ ਜਦੋਂ ਤੱਕ ਵੇਖਿਆ ਕਿ ਪ੍ਰਿੰਸ ਭਾਜੀ ਪ੍ਰਿੰਸ ਭਾਜੀ ਸੀ ਨਾ, ਉਹਨਾਂ ਦੇ ਵੱਖੀ ਦੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਸੀ। ਗੱਲ ਇਹ ਹੋਈ ਹੈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਆਪ ਜਾਂਦੇ ਵਾਰੀ, ਦ- ਜਿਨ੍ਹਾਂ ਦੇ ਲਵਲੀ ਜੁਐਲਰਸ ਵਾਲੇ ਜਿਹੜੇ ਆਪਣੇ ਬੰਦੇ ਨੇ, ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਹੀ ਮੜ ਪਿੱਛਾ ਕਰਦੇ ਆ ਰਹੇ ਲੁੱਟ ਖਸੁੱਟ ਦੇ ਚੱਕਰ ਵਿੱਚ। ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ ਤੇ ਉਹ ਜਿਹੜੀ ਦੂਜੀ ਧਿਰ ਵਾਲੇ ਸੀ, ਉਹਨਾਂ ਨੇ ਵੀ ਗੱਡੀ ਦੇ ਮਗਰ ਲਾ ਕੇ ਇੱਥੇ ਖਿਲਾਰ ਕੇ ਉਹਨਾਂ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਸੀ ਤੇ ਫਿਰ ਉਲਟਾ ਜਵਾਬੀ ਕਾਰਵਾਈ ਵਿੱਚ ਉਹਨਾਂ ਨੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਆ।
ਤੇ ਉਹ ਕਿੰਨੇ ਜਣੇ ਜ਼ਖਮੀ ਹੋਏ?
ਤੇ ਜ਼ਖਮੀ ਲਵਲੀ ਜੁਐਲਰਸ ਵਾਲੇ ਤੇ ਦੋ ਦੋਨੋਂ ਭਰਾ ਹੀ ਜ਼ਖਮੀ ਹੋ ਗਏ ਨੇ ਉਹ ਚੀਜ਼ ਵਿੱਚ। ਉਹਨਾਂ ਦਾ ਇੱਕ ਬੰਦਾ ਜ਼ਰੂਰ ਉਹਦੇ ਵਿੱਚ ਫੱਟੜ ਹੋਇਆ ਦਾ ਵਾ।
ਦੂਸਰੀ ਧਿਰ ਦਾ ਵੀ ਉਹ ਭਜਾ ਕੇ ਲੈ ਗਏ।
ਦੂਜੇ ਧਿਰ ਦਾ ਵੀ ਹੋਇਆ ਫਿਰ ਜਵਾਬੀ ਕਾਰਵਾਈ 'ਚ ਉਹ ਗ- ਆਪਣੀ ਗੱਡੀ 'ਚ ਬੰਦਾ ਆਪਣੀ ਪਾ ਕੇ ਲਿਆ ਗਿਆ ਸੀ ਉਹ। ਹਾਂਜੀ।
ਨਹੀਂ ਸੀ ਲਾਈ ਹੈਗੀ, ਮੈਨੂੰ ਦੱਸਦਾ ਨਹੀਂ ਚੰਗੀ ਤਰ੍ਹਾਂ।
ਦੇਖ ਮੈਂ ਜੋ ਵੀ ਜੋ ਵੇਖਿਆ ਖਲੋ ਜਾਓ।
ਮੈਂ ਨਾ ਉਹ ਗੇਟ ਲਾ ਕੇ ਨਾ ਇਧਰੋਂ ਹੋ ਕੇ ਨਾ ਸੈਰ ਕਰਕੇ ਤੇ ਗੇਟ ਲਾ ਕੇ ਗਿਆ ਵਾਂ ਤੇ ਇੱਥੇ ਬੰਦੇ ਨਹੀਂ ਹੈਗੇ ਕੋਈ ਵੀ ਉਦੋਂ।
ਇਹ ਇੱਕ ਮਿੰਟ ਇੱਥੇ ਆਓ। ਲੋ ਕੀ ਹੋਇਆ?
ਇੱਥੇ ਬੰਦਾ ਕੋਈ ਨਹੀਂ ਹੈਗਾ ਉਦੋਂ। ਉੱਥੇ ਬੜੀ ਆਵਾਜ਼ ਆਈ ਮੈਨੂੰ ਰੌਲੇ ਰੱਪੇ ਦੀ, ਮੈਂ ਭੱਜਾ ਆਇਆ ਵਾਂ ਤੇ ਇੱਕ ਇਹਨੇ ਨੂੰ ਇੱਥੇ ਦੁਹੱਤਣ ਮਾਰੀ ਆ ਤੇ ਨਾਲ ਹੀ ਫਾਇਰਿੰਗ ਹੋ ਗਈ ਆ। ਉਹ ਬੰਦੇ ਕੌਣ ਸੀ ਮੈਨੂੰ ਪਛਾਣ ਨਹੀਂ ਹੈਗੀ। ਦੂਜੀ ਫੇਰ ਫਾਇਰਿੰਗ ਹੋਈ ਆ।
ਤੇ ਕਿ- ਕਿ- ਕਿੰਨੇ ਜਣੇ ਆਏ?
ਇੱਥੇ ਕੋਈ ਦਸ ਕੁ ਜਣੇ ਇਕੱਠੇ ਹੋਏ ਹੋਣੇ ਨੇ। ਕੌਣ ਨੇ ਕੌਣ ਨਹੀਂ, ਇਹ ਨਹੀਂ ਪਤਾ।
ਤੇ ਗੋ- ਗੋਲੀ ਕਿਹਨੂੰ ਕਿਹਨੂੰ ਲੱਗੀ ਹੈ?
ਇਹ ਨਹੀਂ ਪਤਾ ਹੈਗਾ।
ਹੈ? ਕਿੰਨੇ ਜਣਿਆਂ ਨੂੰ?
ਇਹ ਨਹੀਂ ਪਤਾ। ਆਹ ਕੈਮਰਾ ਵੇਖ ਲਿਓ।
ਉਹ ਵੱਧ ਤੋਂ ਵੱਧ ਬਾਬਾ ਜੀ ਤਿੰਨ ਜਣੇ ਸੀ ਗੱਡੀ 'ਚ।
ਕਿੰਨੇ ਜਣਿਆਂ ਨੂੰ? ਹਾਂ।
ਤਿੰਨ ਜਣੇ ਸੀਗੇ ਤੇ
ਹਾਂ ਹਾਂ, ਕੀ ਗੱਲ ਹੋਈ?
ਤਿੰਨੇ ਜਣੇ ਤਿੰਨੇ ਜਣੇ ਆਏ ਸੀ, ਮਤਲਬ ਕਿ ਇੱਥੇ ਫੈਰ ਫੂਰ ਮਾਰ ਕੇ ਤੇ ਮਤਲਬ ਆਪਸ ਚ ਕੋਈ ਗਰਨ- ਪਤਾ ਨਹੀਂ ਕੀ ਹਿਸਾਬ ਦਾ ਪਿੱਛੋਂ ਲੱਗੇ ਇਹਨਾਂ ਦੇ ਬੰਦੇ ਮਗਰ।
ਅੱਛਾ।
ਉਹਨਾਂ ਨੇ ਇੱਥੇ ਦੋ ਭਰਾਵਾਂ ਦੇ ਗੋਲੀ।